ਐਸ ਸੀ, ਬੀ ਸੀ, ਪੰਚ, ਸਰਪੰਚ ਨੰਬਰਦਾਰ ਯੂਨੀਅਨ ਫਿਲੌਰ ਦੀ ਮੀਟਿੰਗ ਫਿਲੌਰ ਹੋਈ। ਨਿੱਤ ਵੱਧ ਰਹੀ ਮਹਿੰਗਾਈ ਤੇ ਸਰਕਾਰ ਕੰਟਰੋਲ ਕਰੇ ਡਾਕਟਰ ਜਸਵਿੰਦਰ ਚੀਮਾ। ਫਿਲੌਰ ਵੀਹ ਜਨਵਰੀ ਅਜੇ ਸਿੰਘ ਨਾਗੀ ਐਸ ਸੀ, ਬੀ ਸੀ, ਪੰਚ, ਸਰਪੰਚ ਨੰਬਰਦਾਰ ਯੂਨੀਅਨ ਫਿਲੌਰ ਦੀ ਮੀਟਿੰਗ ਫਿਲੌਰ ਵਿਖੇ ਦੇਸ ਰਾਜ ਮੱਲ ਦੀ ਅਗਵਾਈ 'ਚ ਹੋਈ। ਇਸ ਮੌਕੇ ਐਸ ਸੀ, ਬੀ ਸੀ ਨੰਬਰਦਾਰ ਯੂਨੀਅਨ ਫਿਲੌਰ ਦੇ ਦੇਸ ਰਾਜ ਮੱਲ ਨੇ ਯੂਨੀਅਨ ਦੇ ਅਹੁਦੇਦਾਰ ਤੇ ਮੈਂਬਰ ਨਾਲ ਵਿਚਾਰਾਂ ਸਾਂਝੇ ਕੀਤੇ। ਬੀ ਸੀ ਇਸ ਮੌਕੇ ਉਹਨਾਂ ਨੇ ਪਿੰਡ ਭੈਣੀ ਦੇ ਨੌਜਵਾਨ ਵੱਲੋਂ ਐਸਸੀ ਸਮਾਜ ਨੂੰ ਗਾਲੀ ਗਲੋਚੀ ਕੀਤੀ ਸੀ, ਉਸ ਦੀ ਸਖਤ ਸ਼ਬਦਾਂ 'ਚ ਯੂਨੀਅਨ ਵੱਲੋਂ ਨਿਖੇਧੀ ਕੀਤੀ ਤੇ ਬਠਿੰਡਾ ਦੇ ਨੇੜੇ ਪਿੰਡ ਦਾਨ ਸਿੰਘ ਵਾਲਾ ਵਿਖੇ ਸਮਗਲਰਾਂ ਵੱਲੋਂ ਗਰੀਬਾਂ ਘਰ ਸਾੜਨ ਹਮਲੇ ਕਰਨ ਵਾਲਿਆਂ ਸਰਕਾਰ ਸਜਾਵਾਂ ਦੇਵੇ। ਇਸ ਮੌਕੇ ਡਾਕਟਰ ਜਸਵਿੰਦਰ ਸਿੰਘ ਚੀਮਾ ਨੰਬਰਦਾਰ ਨੇ ਨਿੱਤ ਵਰਤੋਂ 'ਚ ਘਰੇਲੂ ਵਸਤੂਆਂ ਦੇ ਭਾਅ ਅਸਮਾਨੀ ਚੜ੍ਹ ਰਹੇ ਹਨ, ਮਹਿੰਗਾਈ ਵੱਲ ਕੋਈ ਸਿਆਸੀ ਆਗੂ ਤੇ ਜਥੇਬੰਦੀਆਂ ਧਿਆਨ ਨਹੀਂ ਤੇ ਗਰੀਬ ਲੋਕਾਂ ਦਾ ਚੁੱਲ੍ਹਾ ਚਲਾਉਣਾ ਔਖਾ ਹੋ ਗਿਆ ਹੈ, ਸਰਕਾਰਾਂ ਤੋਂ ਮੰਗ ਮਹਿੰਗਾਈ ਨੂੰ ਨੱਥ ਪਾਈ ਜਾਵੇ। ਐਲ ਇਸ ਮੌਕੇ ਪਰਗਣ ਰਾਮ ਨੰਬਰਦਾਰ, ਪ੍ਰੇਮ ਲਾਲ ਨੰਬਰਦਾਰ, ਜਗਦੀਸ਼ ਕੌਰ ਸਰਪੰਚ, ਜਸਪਾਲ ਚੰਦ ਸਰਪੰਚ ਮਠੁੱਡਾ ਖੁਰਦ, ਨਿਰਮਲ ਸਿੰਘ ਨਗਰ ਸਰਪੰਚ, ਬਲਵੀਰ ਸਰਪੰਚ ਅੱਟੀ, ਮਨਜੀਤ ਪੁਆਰੀ, ਮੀਨਾ ਕੁਮਾਰੀ ਸਰਪੰਚ ਪੁਆਰੀ, ਅਮਰੀਕ ਸਿੰਘ ਥਲਾ, ਜਰਨੈਲ ਸਿੰਘ ਸਰਪੰਚ, ਕੇਵਲ ਕ੍ਰਿਸ਼ਨ ਸਰਪੰਚ ਟੰਡਵਾਲ, ਮੋਹਨ ਲਾਲ ਸਰਪੰਚ, ਪਰਮਜੀਤ ਸਿੰਘ ਕੰਗ ਆਰਾਈਆਂ, ਚੂਹੜ ਸਿੰਘ ਸਰਪੰਚ ਪੈਣੀ, ਯੂਨੀਅਨ ਦੇ ਅਹੁਦੇਦਾਰ ਤੇ ਮੈਂਬਰ ਹਾਜ਼ਰ ਸਨ।